ਆ ਕਰੀ ਹੈਗੀ।
ਨੀ ਕਿਹੜੀ ਆ ਗਈ? ਨੀ ਕਿਹੜੀ ਆ ਭਾਈ? ਨੀ ਨੀ ਮੈਂ ਮਰ ਜਾ, ਮੇਰੀ ਭਤੀਜੀ ਆ ਗਈ।
ਮੈਂ ਹੈਗੀ ਭੂਆ।
ਹਾਏ ਹਾਏ, ਨੀ ਸਤਿ ਸ੍ਰੀ ਅਕਾਲ ਤਾਂ ਠੀਕ ਹੈ ਨੀ ਭੈਣੇ, ਪੁੱਛਣਾ ਇਹ ਕਿੱਧਰੋਂ ਆ ਗਈ, ਇਹ ਤਾਂ ਹੁਸ਼ਿਆਰ ਵੀ ਬਾਹਲੀ ਹੈ।
ਸਤਿ ਸ੍ਰੀ ਅਕਾਲ ਭੂਆ।
ਹਾਂ, ਹੋਰ ਤੇਰੀ ਬੇਬੇ, ਤੇਰੇ ਪਾਪਾ ਠੀਕ ਸੀ ਸਾਰੇ?
ਹਾਂ, ਸਾਰੇ ਠੀਕ ਸੀਗੇ।
ਅੱਛਾ, ਤੇ ਬਹਿ ਜਾ, ਬਹਿ ਜਾ, ਬਹਿ ਜਾ।
ਹਾਂ ਤੇ ਭੂਆ, ਤੇ ਆ ਸੱਚ ਤੇਰਾ ਸੂਟ ਕਿੰਨੇ ਦਾ ਆਇਆ ਸੀਗਾ?
ਹਾਂ। ਨੀ ਇਹ ਤਾਂ ਮੇਰਾ ਸ਼ੂਟ, ਫਿਰ ਤੁਸੀਂ ਉਹੀ ਗੱਲ ਪੁੱਛੇ ਤਾਂ ਫੇਰ ਤੁਸੀਂ ਮੇਰਾ ਸੱਚ ਨਹੀਂ ਮੰਨਦੀਆਂ। ਇਹ ਤਾਂ ਪੂਰੇ ਸਵਾ ਲੱਖ ਦਾ ਆਇਆ ਸ਼ੂਟ ਮੇਰਾ।
ਅੱਛਾ, ਤੇ ਫਿਰ ਇਹ ਚੁੰਨੀ ਕਿੰਨੇ ਦੀ ਆਈ ਹੈਗੀ?
ਹਾਂ, ਇਹ ਵਿੱਚ ਹੀ ਆਈ ਆ, ਸਵਾ ਲੱਖ ਦਾ ਆਇਆ ਸਾਰਾ ਕੁਛ।
ਅੱਛਾ,
ਹਾਂ, ਤੈਨੂੰ ਪਤਾ ਨਾਲੇ ਫਿਰ ਤੈਨੂੰ ਪਤਾ ਤੇਰੀ ਭੂਆ ਦਾ ਬ੍ਰਾਂਡਡ ਤੋਂ ਬਿਨਾਂ ਮੈਂ ਚੀਜ਼ ਨਹੀਂ ਪਾਉਂਦੀ ਹੈਗੀ। ਸਾਡੇ ਤਾਂ
ਤੇ ਫਿਰ ਭੂਆ ਕਾਹਦੀ ਰਾਤ ਕਰੀ ਇੰਨੀ ਹੈਗੀ ਤੂੰ?
ਨਹੀਂ, ਇਹ ਤਾਂ ਮੈਂ ਅੱਜ ਨਾ ਸੂੰਗਰੇ ਬਣਾਏ ਆ।
ਅੱਛਾ।
ਹਾਂ, ਮੈਂ ਆਖਿਆ ਚੱਲ ਕੋਈ ਨਹੀਂ, ਖੇਤ ਦੀ ਸਬਜ਼ੀ ਖਾ ਲਗੇ, ਸੂੰਗਰੇ ਬਣਾਏ ਆ ਭਾਈ।
ਭੂਆ ਤਾਂ ਬਾਹਲੀਆਂ ਫੁਕਰੀਆਂ ਮਾਰਦੀ ਹੈਗੀ ਭੂਆ ਤੂੰ ਤਾਂ।
ਨਹੀਂ ਫੁਕਰੀਆਂ ਕਿੱਥੋਂ ਮਾਰਦੀਆਂ, ਸੱਚ ਗੱਲ ਕਹਿੰਦੀ ਆ ਬਿੱਲਿਆ। ਅੱਜ ਹੀ ਵੇਚ ਕੇ ਆਏ ਆ, ਸੁੱਖ ਨਾਲ ਏਡੇ ਏਡੇ ਸਿੰਗ ਸੀ ਮੈਂ ਇਸ ਦੇ, ਸਾਡੀ ਦੇ ਰੱਬ ਨਾਲ ਲੱਗਦੇ ਸੀਗੇ, ਤੇ ਅੱਜ ਵੇਚ ਕੇ ਆਏ ਆਂਗੇ ਡੂਢ ਕਰੋੜ ਦੀ ਮੈਂਸ ਪੂਰੇ ਦੀ।
ਹੈ ਭੂਆ, ਸਾਡੇ ਤਾਂ ਫਿਰ ਐਡਾ ਵੱਡਾ ਢੰਗ ਹੈਗਾ, ਰੱਬ ਨਾਲ ਲੱਗਦਾ ਗਾ, ਜਦੋਂ ਰੱਬ ਨਾਲ ਲੱਗ ਜਾਂਦਾ ਮੀਂਹ ਪੈਣ ਲੱਗ ਜਾਂਦਾ ਗਾ।
ਹੈਂ, ਤੇ ਫਿਰ ਉਹ ਤੁਸੀਂ ਭਾਈ ਰੱਖਦੇ ਕਿੱਥੇ ਹੋ?
ਓਹੋ, ਤੁਹਾਡੀ ਮੈਂਸ ਦੀ ਖੁੱਲੀ ਚ।
ਨਹੀਂ ਮੇਰੀ ਗੱਲ ਸੁਣ ਵੀਰ, ਮੈਂ ਮੈਂ ਫੁਕਰੀਆਂ ਨਹੀਂ ਮਾਰਦੀ, ਤੂੰ ਸਾਡੀਆਂ ਬ੍ਰਾਂਡਡ, ਹੁਣ ਤੂੰ ਆਇਆ ਆਉਂਦੀ ਨੇ ਸਾਡੇ ਝੋਲੇ ਨਹੀਂ ਦੇਖੇ ਇੱਧਰ ਟੰਗੇ ਹੋਣਗੇ।
ਹਾਂ, ਪੁੱਛੇ ਸੀਗੇ ਮੈਂ ਉਹ ਦੁਕਾਨ ਵਾਲੇ ਭਾਈ ਤੋਂ।
ਅੱਛਾ।
ਅੱਛਾ।
ਹਾਂ, ਤੇ ਫੇਰ ਤੈਨੂੰ ਪਤਾ ਉਹ ਤਿੰਨ ਤਿੰਨ ਲੱਖ ਦੀ।
ਹਾਂ ਸੱਚ ਭੂਆ, ਤੂੰ ਕਿੰਨਾ ਦੇ ਗਈ ਸੀ?
ਮੈਂ ਤਾਂ ਨਾ ਗਵਾਂਢੀਆਂ ਦੇ ਗਈ ਸੀਗੀ, ਤੇ ਬਸ ਗਵਾਂਢੀਆਂ ਨੇ ਮਾੜੇ ਮਾੜੇ ਨਾ ਟਾਈਮ ਲਵਾਤਾ, ਤੇ ਫਿਰ ਮੈਂ ਤੈਨੂੰ ਪਤਾ ਹੀ ਆ ਹੁਣ ਮਾੜਾ ਮੋਟਾ ਫਿਰ ਮੈਨੂੰ ਆਪਦਾ ਵਿਹਾਰ ਕਰਕੇ ਆਉਣਾ ਪੈਂਦਾ ਗਵਾਂਢੀਆਂ ਦੇ, ਉਹਨਾਂ ਦਾ ਵੀ ਮਾਨ ਤਾਨ ਰੱਖ ਕੇ ਆਉਣਾ ਪੈਂਦਾ ਗਾ ਵੀਰ।
ਹਾਂ
ਤੇ ਹੋਰ ਤੇ ਫਰੂਟ ਵੀ ਦੇਖੇ ਹੋਣਗੇ ਤੂੰ ਇੱਧਰਲੇ ਸਾਡੇ।
ਹਾਂ, ਹੈਗੇ ਸੀਗੇ ਤਿੰਨ ਸੌ ਦਾ ਕਿੱਲੋ ਹਨਾ।
ਵੀਰ ਫਰੂਟ ਤਾਂ ਤੈਨੂੰ ਪਤਾ ਉਹ ਮੰਡੀ ਵਾਲੇ ਤਾਂ ਨਹੀਂ, ਇਹ ਸਾਡੇ ਘਰ ਵਾਲੇ ਤਾਂ ਬ੍ਰਾਂਡਡ ਹੀ ਆਉਂਦੇ ਨੇਗੇ।
ਅੱਛਾ।
ਹਾਂ, ਇਹ ਤਾਂ ਫਿਰ ਅਸੀਂ ਤਾਂ ਬਾਹਰੋਂ ਮੰਗਾ ਕੇ ਖਾਂਦੇ ਹੁੰਦੇ ਆਂਗੇ, ਤੇ ਮੰਡੀ ਵਾਲੇ ਤਾਂ
ਹਾਂ ਭੂਆ, ਜਿੰਨੀਆਂ ਤੂੰ ਫੁਕਰੀਆਂ ਮਾਰਦੀ ਹੁੰਦੀ ਉਹਨਾਂ ਕੋਲ ਤਾਂ ਤੁਹਾਡੇ ਹੋਈ ਨਹੀਂਗਾ।
ਲਾ ਕੁੜਿਆ ਵੀ ਸਾਡੇ ਥੋੜਾ ਗਾ, ਸਾਡੇ ਤਾਂ ਹਰੇਕ ਚੀਜ਼ ਬ੍ਰਾਂਡਡ ਹੈਗੀ। ਹੂੰ, ਤੈਨੂੰ ਨਹੀਂ ਦੀਂਦੀ ਕਿ ਤੁਸੀਂ ਜਾਣਦੇ ਨੀ ਬ੍ਰਾਂਡਡ ਹੁੰਦੇ ਕੀ ਆ। ਲੈ ਐ ਤੁਸੀਂ ਜਾਣਦੇ ਆ, ਤੇਰਾ ਫੱਫਰ ਬ੍ਰਾਂਡਡ ਆ, ਮੈਂ ਬ੍ਰਾਂਡਡ, ਸਾਰੇ ਟੱਬਰ ਅਸੀਂ ਬ੍ਰਾਂਡਡ ਆ। ਤੂੰ ਐ ਨਹੀਂ ਜਾਣਦੀ, ਤੁਸੀਂ ਤਾਂ ਫਿਰ ਸਾਦੇ ਹੋ, ਅਸੀਂ ਸਾਦੇ ਸੁਦੇ ਨਹੀਂ, ਅਸੀਂ ਤਾਂ ਸੁੱਖ ਨਾਲ ਬ੍ਰਾਂਡਡ ਆ, ਬ੍ਰਾਂਡਡ। ਅਸੀਂ ਬ੍ਰਾਂਡਡ ਚੀਜ਼ਾਂ ਖਾਂਦੇ ਹਾਂ, ਬ੍ਰਾਂਡਡ ਹੀ ਹੈਗੇ ਆ ਅਸੀਂ। ਨਾ ਤੈਨੂੰ ਕੋਈ ਸਾਡੀ ਚੀਜ਼ ਸਾਦੀ ਦੀਂਦੀ ਆ ਭਲਾ ਇੱਥੇ? ਹੈਂ, ਤੁਹਾਡੀਆਂ ਚੀਜ਼ਾਂ ਨਾਲ ਸਾਡੀਆਂ ਚੀਜ਼ਾਂ ਮਿਲਦੀਆਂ ਨੀ ਗੀਆਂ, ਦੱਸ ਭਲਾ। ਸਾਡੀਆਂ ਐਡੀਆਂ ਬ੍ਰਾਂਡਡ ਚੀਜ਼ਾਂ, ਸਾਡੀਆਂ ਸਿੰਪਲ ਚੀਜ਼ਾਂ, ਸਾਡਾ ਤਾਂ ਇੱਕ ਤਵਾ ਕੀ ਪੱਠਲ ਕੀ, ਸਾਡੇ ਤਾਂ ਭਾਈ ਬ੍ਰਾਂਡਡ ਚੀਜ਼ਾਂ ਮਿਲਦੀਆਂ ਇੱਧਰ। ਕੀ ਪਤਾ ਹੁਣ ਇਹ ਸ਼ਹਿਰ ਹੋਰ ਹਿਸਾਬ ਦਾ ਸ਼ਹਿਰ ਆ ਇਹ।
ਭੂਆ, ਸ਼ਹਿਰ ਦਾ ਕਿਸੇ ਪਾਸੋਂ ਦਿਖਦਾ ਹੀ ਨਹੀਂ, ਪਿੰਡ ਆ ਗਿਆ ਤਾਂ।
ਨਹੀਂ ਪਿੰਡ ਤੈਨੂੰ ਪਿੰਡ ਲੱਗਦਾ ਹੋਊਗਾ, ਇਹ ਮੇਰੇ ਹਿਸਾਬ ਨਾਲ ਸ਼ਹਿਰ ਹੈ, ਸ਼ਹਿਰ ਬਸ। ਮੈਂ ਪਿੰਡ ਵੀ ਸਾਡਾ ਸ਼ਹਿਰ ਵਰਗਾ ਹੀ ਹੈ। ਹਾਂ, ਅਸੀਂ ਬ੍ਰਾਂਡਡ ਆ ਜਦੋਂ ਸਾਡਾ ਪਿੰਡ ਵੀ ਬ੍ਰਾਂਡਡ ਹੈਗਾ।
ਅੱਛਾ।
ਹਾਂ, ਉਹ ਤਾਂ ਪਰ ਮੈਨੂੰ ਤੇਰੇ ਪਿੰਡ ਨਾਲ ਵੀ ਬਹੁਤ ਪਿਆਰ ਹੈ। ਤੇਰਾ ਪਿੰਡ ਕੀ ਤੇ ਮੇਰਾ ਪਿੰਡ ਕੀ, ਪਿੰਡ ਤਾਂ ਆਪਣਾ ਇੱਕੋ ਹੀ ਹੈਗਾ। ਇਹ ਸਾਡਾ ਪਿੰਡ ਬ੍ਰਾਂਡਡ ਹੈ ਬਸ।
ਹਾਂ ਭੂਆ।
ਹਾਂ, ਅਸੀਂ ਬ੍ਰਾਂਡਡ ਚੀਜ਼ ਖਾਂਦੇ ਹਾਂ, ਬ੍ਰਾਂਡਡ ਹੀ। ਹੁਣ ਤੂੰ ਆਏ ਲਾ ਲਾ, ਲੱਖ ਰੁਪਈਏ ਤੋਂ ਘੱਟ ਅਸੀਂ ਕਦੇ ਸੂਟ ਨਹੀਂ ਪਾਇਆ ਗਾ ਸੁੱਖ ਨਾਲ।
ਹਾਂ ਭੂਆ, ਫਿਰ ਮੈਨੂੰ ਵੀ ਦਵਾ ਦੀ ਤੂੰ ਲੱਖ ਰੁਪਏ ਦਾ ਸੂਟ।
ਨਹੀਂ, ਆਏ ਫਿਰ ਅਸੀਂ ਦੇਣ ਲੈਣ ਚ ਤਾਂ ਉਧਰੋਂ ਤੁਹਾਡੇ ਸ਼ਹਿਰ 'ਚ ਜਾ ਕੇ ਲੈਂਦੇ ਹੁੰਦੇ ਆ। ਅਸੀਂ ਤਾਂ ਫਿਰ ਇੱਧਰ ਆਪ ਦਾ ਆਪ ਦਾ ਲੈ ਕੇ ਪਾਉਂਦੇ ਹੁੰਦੇ ਆ ਸੁੱਖ ਨਾਲ।
ਤੇ ਫਿਰ ਭੂਆ ਤੂੰ ਇੱਕ ਐਨੀਆਂ ਫੁਕਰੀਆਂ ਕਦੋਂ ਮਾਰਦੀ ਹੁੰਦੀ ਐ? ਤੂੰ ਆਪ ਤਾਂ ਇੰਨੇ ਇੰਨੇ ਮਹਿੰਗੇ ਸੂਟ ਪਾਉਣੀ ਆ ਤੇ ਆਪਦੀ ਭਤੀਜੀ ਨੂੰ ਲੈ ਕੇ ਨਹੀਂ ਦਿੰਦੀ ਗੀ ਤੂੰ।
ਨਹੀਂ ਵੀਰ, ਲੈ ਕੇ ਦੇਊਂਗੀ, ਚੁੱਪ ਕਰ ਜਾ, ਚੁੱਪ ਕਰ ਜਾ, ਲੈ ਕੇ ਦੇਊਂਗੀ ਤੈਨੂੰ ਮੈਂ।
ਅੱਛਾ।
ਫੇਰ ਤੈਨੂੰ ਹੋਰ ਫੇਰ ਲੈ ਕੇ ਦੇਊਂਗੀ। ਹਜੇ ਨਾ ਸ਼ਹਿਰ ਬ੍ਰਾਂਡਡ ਹੈਗਾ, ਹਜੇ ਚ ਘੱਟ ਮਿਲਦੇ ਹੈਗੇ, ਜਵਾਕਾਂ ਵਾਲੇ ਨਹੀਂ ਮਿਲਦੇ, ਜਵਾਕਾਂ ਵਾਲੇ ਨਹੀਂ ਮਿਲਦੇ ਇੱਥੇ।
ਅੱਛਾ।
ਹਾਂ, ਅਸੀਂ ਤਾਂ ਫਿਰ ਬਾਹਰੋਂ ਮੰਗਾਉਂਦੇ ਹੁੰਦੇ ਹਾਂ, ਤੈਨੂੰ ਪਤਾ। ਹੁਣ ਜਿਵੇਂ ਘੱਟ ਤੋਂ ਘੱਟ ਹੋਵੇ ਫਿਰ ਲੱਖ ਰੁਪਈਏ ਤੋਂ ਘੱਟ ਤਾਂ ਫਿਰ ਕੀ ਸੂਟ ਪਾਉਣਾ ਹੋਇਆ। ਮੈਂ ਤਾਂ ਲੱਖ ਵਾਲੀ ਪਾਉਂਦੀ ਹੁੰਦੀ ਹਾਂ। ਮੈਂ ਇਸ ਜਿਵੇਂ ਅਸੀਂ ਡੂਢ ਕਰੋੜ ਦੀ ਅੱਜ ਵੇਚ ਕੇ ਆਏ ਆਂਗੇ।
ਹਾਂ ਭੂਆ।
ਹਾਂ, ਤੇ ਫਿਰ
ਕਿਹੜੇ ਕਿਹੜੇ ਕੇ ਸਿੰਘ ਸੀਗੇ ਸੱਚ ਉਹਦੇ ਭੂਆ?
ਸਿੰਘ ਤਾਂ ਭੈਣ ਪੁੱਛੀ ਨਾ, ਬਾਹਲਾ ਹੀ ਵੱਡੀ ਸੀ ਉਹ ਤਾਂ ਭਾਈ ਮੈਂ ਸਾਡੇ ਉਹ ਜਿਹੀ ਤੁਸੀਂ ਮੈਂਸ ਨਹੀਂ ਨਾ ਕਦੇ ਦੇਖੀ ਹੋਣੀਗੀ। ਤੇ ਫਿਰ ਉਹ ਦੱਸਣ ਦਾ ਤੁਹਾਨੂੰ ਫਾਇਦਾ ਨਹੀਂ ਗਾ ਕੋਈ।
ਅੱਛਾ।
ਕੀ ਜਾਣਦੇ ਹੋ ਤੁਸੀਂ, ਤੁਹਾਨੂੰ ਕੀ ਦੱਸਣ। ਤੇ ਫਿਰ ਹੁਣ ਹੋਰ ਭਾਈ ਸੁਣਾ ਕੋਈ ਪਿੰਡ ਦੀ ਗੱਲਬਾਤ।
ਹੋਰ ਤਾਂ ਭੂਆ ਸਾਰੇ ਠੀਕ ਹੋ ਗਏ ਉੱਥੇ। ਤੇ ਹੁਣ ਤਾਂ ਨੀ ਫੁੱਫੜ ਤੈਨੂੰ ਕੁੱਟਦਾ?
ਹਾਂ। ਨਾ ਵੀਰੋ, ਐ ਫੁੱਫੜ ਨੀ ਮੈਨੂੰ ਕੁੱਟਦਾ ਗਾ। ਫੁੱਫੜ ਬ੍ਰਾਂਡਡ ਗੱਲਾਂ ਕਰਦਾ, ਫੁੱਫੜ ਮੈਨੂੰ ਕਿਉਂ ਕੁੱਟੂਗਾ? ਐ ਨੀ ਵੀਰ ਕੁੱਟਦਾ ਕੁੱਟਦਾ ਫੁੱਫੜ ਵੀ ਸੁੱਖ ਨਾਲ ਸਾਡਾ ਬ੍ਰਾਂਡਡ ਹੀ ਆ, ਕਦੇ ਕਦੇ ਕੁੱਟਦਾ ਹੁੰਦਾ ਉਹ ਮੈਨੂੰ, ਐ ਨੀ ਕੁੱਟਦਾ ਹੁੰਦਾ ਗਾ।
ਅੱਛਾ।
ਤੁਹਾਨੂੰ ਕੀ ਦੱਸਣਾ, ਭਾਵੇਂ ਮੈਨੂੰ ਰੋਜ਼ ਕੁੱਟੀ ਜਾਵੇ, ਐ ਨੀ, ਐ ਤਾਂ ਬਥੇਰਾ ਮੋਹ ਕਰਦਾ ਤੇਰਾ ਫੁੱਫੜ ਸੁੱਖ ਨਾਲ ਮੇਰਾ। ਹੋਰ ਤੇ ਹੋਰ ਫਿਰ ਹੁਣ ਤੈਨੂੰ ਚਾਹ ਬਣਾ ਕੇ ਲਿਆ ਕੇ ਦੇਵਾਂ?
ਹੋਰ ਤਾਂ ਸਾਰੇ ਠੀਕ। ਹਾਂ, ਲਿਆ ਦੇ ਭੂਆ।
ਮੈਂ ਤਾਂ ਤੈਨੂੰ ਪਤਾ ਫਿਰ ਉੱਥੇ ਕੌਫੀ ਕੂਪੀ ਪੀਨੀ ਆ, ਤੈਨੂੰ ਕੱਲੀ
ਅੱਛਾ, ਫਿਰ ਭੂਆ ਮੈਨੂੰ ਅੱਜ ਵੀ ਕੌਫੀ ਪਵਾ ਪਿਆ।
ਨਹੀਂ, ਤੈਨੂੰ ਤਾਂ ਫਿਰ ਮੈਂ ਚਾਹ ਹੀ ਪਿਆ ਦੂੰ। ਫਿਰ ਤੁਸੀਂ ਤਾਂ ਐ ਨਾ ਪਿੰਡਾਂ ਵਾਲੇ ਚਾਹ ਹੀ ਪੀਂਦੇ ਹੋ, ਅਸੀਂ ਤਾਂ ਕੌਫੀ ਕੂਫੀ ਪੀਂਦੇ ਆ ਵੀਰ।
ਭੂਆ ਮੈਂ ਤਾਂ ਕੌਫੀ ਨਹੀਂ ਕਦੇ ਪੀਤੀ ਗੀ, ਮੈਨੂੰ ਤਾਂ ਲਿਆ ਕੇ ਦੇ ਤੂੰ।
ਨਹੀਂ ਨਹੀਂ, ਤੂੰ ਤਾਂ ਕੌਫੀ ਨਹੀਂ, ਤੂੰ ਤਾਂ ਚਾਹ ਹੀ ਪੀ ਲਈ। ਕੌਫੀ ਕਿੱਥੋਂ ਲਿਆਵਾਂ? ਮੈਂ ਮਰ ਜਾ, ਕੌਫੀ ਮੰਗੀ ਜਾਂਦੀ। ਕੌਫੀ ਤੈਨੂੰ ਮੈਂ ਫਿਰ ਕੋਈ ਨਹੀਂ ਘਰੇ ਆਉਣ ਦੇ ਮੰਗਾ ਕੇ ਦੇਵਾਂਗੀ ਤੈਨੂੰ। ਫਿਰ ਉਹ ਸੋਡੇ ਵਾਲੀ ਮੰਗਾ ਕੇ ਦੇਵਾਂਗੀ ਫਿਰ, ਸਾਡੀ ਤਾਂ ਤੈਨੂੰ ਪਤਾ ਬ੍ਰਾਂਡਡ ਮਿਲੂਗੀ, ਉਹ ਤਾਂ ਫਿਰ ਨਹੀਂ ਦਿਖਾ ਸਕਦੇ ਅਸੀਂ।
ਲੈ ਭੂਆ, ਮੈਨੂੰ ਵੀ ਤੁਹਾਡੇ ਵਾਲੀ ਬ੍ਰਾਂਡ ਚਾਹ ਪਿਆ ਦੇ।
ਨਹੀਂ, ਉਹ ਬ੍ਰਾਂਡਡ ਤੁਹਾਨੂੰ ਸੂਟ ਨਹੀਂ ਕਰਨੀ, ਸੋਨੂੰ ਨਹੀਂ ਇਹੋ ਸੋਨੂੰ ਚਾਹ ਸੋਡੇ ਨਹੀਂ ਚੱਲਦੀ ਹੈਗੀ ਬ੍ਰਾਂਡਡ ਚਾਹ, ਫਿਰ ਸਾਡੇ ਥੋੜ੍ਹਾ ਜਿਹਾ ਵੱਧ ਚੱਲਦੀ ਹੈ, ਅਸੀਂ ਪੀਂਦੇ ਹਾਂ।
ਅੱਛਾ।
ਹਾਂ, ਤੇ ਹੋਰ ਤੇਰੀ ਬੇਬੇ ਨੂੰ ਨਾ ਲਿਆਈ ਭਾਈ?
ਹੋਰ ਤਾਂ ਬੇਬੇ ਨੀ ਭੂਆ, ਤੂੰ ਤਾਂ ਮੇਰੇ ਤੇ ਮੱਚੀ ਜਾਂਦੀ ਹੈਗੀ, ਆ ਕਿ ਕੁੜੀ ਕਾਹਤੋਂ ਆ ਗਈ, ਇਹ ਭਾਤ ਪਤੀਲੀ ਉਹ ਲੈ ਕੇ ਜਾਊਗੀ।
ਨਹੀਂ, ਮੈਂ ਤੈਨੂੰ ਆਏ ਨਹੀਂ ਆਖਿਆ ਵੀ ਤੂੰ ਕਾਹਤੋਂ ਆ ਗਈ ਵੀਰ, ਮੈਂ ਤਾਂ ਤੈਨੂੰ ਆਏ ਆਖਿਆ ਸੀ ਚੱਲ ਕੋਈ ਨਹੀਂ, ਮੈਂ ਕਿਹਾ ਮੈਂ ਹੁਣ ਕੱਲ ਪਰਸੋਂ ਤਾਂ ਤੇਰੇ ਕੋਲ ਜਾ ਕੇ ਆਈ ਆ।
ਫਿਰ ਆਈ ਤਾਂ ਭੂਆ ਮੈਂ ਪਹਿਲੀ ਵਾਰੀ ਹੈਗੀ।
ਨਹੀਂ ਚੰਗਾ।
ਭੂਆ ਚੰਗਾ, ਮੈਂ ਤਾਂ ਜਾਣੀ ਹੈਗੀ।
ਲੈ ਜਾਨੀ ਕਿਉਂ ਆ ਹੁਣ? ਤੂੰ ਰਹਿ ਜਾਂਦੀ ਦੋ ਦਿਨ ਕੁੜੇ ਵੀਰ।
ਭੂਆ, ਤੇਰੀਆਂ ਤਾਂ ਸਾਰਾ ਦਿਨ ਫੁਕਰੀਆਂ ਨਹੀਂ ਲੋਟ ਆਉਂਦੀਆਂ ਹੈਗੀਆਂ। ਚਾਹ ਤਾਂ ਤੂੰ ਪਿਆ ਨਹੀਂ ਸਕੀਗੀ, ਉਹੀ ਫੁਕਰੀਆਂ ਮਾਰੀ ਜਾਂਦੀ ਹੈਗੀ।
ਚੰਗਾ ਵਗ ਜਾ ਪਰੇ, ਮੈਂ ਕੀ ਕਰਾਉਣਾ ਦੇਸੀ ਜੇ ਨਾ ਹੋਣ ਤਾਂ। ਹੂੰ, ਮੇਰੇ ਵਰਗੇ ਕਿਤੇ ਤੁਸੀਂ ਬ੍ਰਾਂਡਡ ਹੋ? ਹੂੰ।